ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫੋਰਕਾਸਟ 'ਤੇ ਸਵਾਗਤ ਕਰਦੇ ਹਾਂ। ਚੱਲ ਤੋਂ ਜੁੜ ਕੇ ਚੈਨਲ ਤੋਂ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਵੋਟਾਂ ਬਾਰੇ ਕਿ vote ਸਾਨੂੰ ਪਾਉਣੀ ਚਾਹੀਦੀ ਹੈ ਕਿ ਨਹੀਂ ਪਾਉਣੀ ਚਾਹੀਦੀ ਸਾਨੂੰ। ਹਾਂਜੀ, ਸਾਨੂੰ vote ਪਾਉਣੀ ਚਾਹੀਦੀ ਹੈ, ਚਾਹੇ ਕਿਤੇ ਵੀ ਹੋਵੇ, ਚਾਹੇ ਉਹ ਸਰਕਾਰ ਦੀ ਹੋਵੇ, ਸਰਪੰਚ ਦੀ ਹੋਵੇ ਜਾਂ ਐਮ ਐਲ ਏ ਦੀ ਹੋਵੇ ਜਾਂ ਐਮ ਪੀ ਜਾਂ ਕੋਈ ਵੀ ਹੋਵੇ, vote ਸਾਨੂੰ ਪਾਉਣੀ ਚਾਹੀਦੀ ਹੈ ਚਾਹੀਦੀ ਹੈ ਕਿਉਂਕਿ vote ਪਾਉਣਾ ਸਾਡਾ ਜੋ ਕਿ ਕੰਮ ਹੈ, ਸਾਡਾ ਕੰਮ ਹੈ ਜੋ ਕਿ ਸਹੀ ਸਰਕਾਰ ਸਾਡੀ ਸਹੀ ਆਵੇ। ਜਿਸ ਸਾਡਾ ਕੰਮ ਹੈ ਕਿ ਸਰਕਾਰ ਵਧੀਆ ਆਉਣ ਦੇ ਕਰਕੇ ਸਾਨੂੰ ਜੋ ਸਾਡੀਆਂ ਜੋ ਕਿ ਦੁੱਖ ਤਕਲੀਫਾਂ ਨੇ ਸਾਡੇ ਜੋ ਕਿ ਪਿੰਡ ਦੀਆਂ, ਸਾਡੇ ਸ਼ਹਿਰ, ਸਾਡੇ ਗਲੀਆਂ ਦੀਆਂ, ਉਹਨਾਂ ਨੂੰ ਦੂਰ ਕਰ ਸਕਣ ਅਤੇ ਹਮੇਸ਼ਾ ਸਰਕਾਰ ਸਾਡੇ ਭਲੇ ਵਾਸਤੇ ਕੰਮ ਕਰੇ, ਸਾਨੂੰ ਕਦੇ ਵੀ ਦੁੱਖ ਪਰੇਸ਼ਾਨੀ ਵਿੱਚ ਸਾਹਮਣਾ ਨਾ ਨਾ ਕਰਨ ਦੇਵੇ, ਸਾਨੂੰ ਸਭ ਸਹੂਲਤਾਂ ਵਾਪਸ ਦੇਣ ਤਾਂ ਕਿ ਅਸੀਂ ਵੀ ਜੋ ਕਿ ਸਹੀ ਹੋ ਰਸਤੇ ਚੱਲ ਸਕੀਏ। ਅਤੇ ਸਾਨੂੰ ਕਦੇ ਵੀ ਸਰਕਾਰ ਨੂੰ ਹਮੇਸ਼ਾ ਉਲਟਾ ਸਿੱਧਾ ਨਹੀਂ ਬੋਲਣਾ ਚਾਹੀਦਾ, ਕਿਉਂਕਿ ਸਾਡੇ ਜੋ ਵੀ ਕੁਝ ਸਾਡੇ ਭਲੇ ਵਾਸਤੇ ਕੰਮ ਕਰਦੀਆਂ ਨੇ ਅਤੇ ਹਮੇਸ਼ਾ ਸਾਡਾ ਸਰਕਾਰ ਸਾਨੂੰ ਸਰਕਾਰ ਦਾ ਸਾਥ ਦੇਣਾ ਚਾਹੀਦਾ ਹੈ। ਅਤੇ ਪਿੰਡ ਦਾ ਸਰਪੰਚ ਦਾ ਵੀ ਸਾਥ ਦੇਣਾ ਚਾਹੀਦਾ, ਕਿਉਂਕਿ ਉਹ ਵੀ ਜੋ ਕਿ ਸਰਕਾਰ ਦਾ ਇੱਕ ਹਿੱਸਾ ਹੈ। ਉਹ ਜੋ ਕਿ ਪੂਰੀ ਜੋ ਕਿ ਪਿੰਡ ਦੀ ਜਾਣਕਾਰੀ ਸ ਸਰਕਾਰ ਤੱਕ ਪਹੁੰਚਾਉਂਦਾ, ਤਾਂ ਕਿ ਸਰਕਾਰ ਸਾਡੇ ਭਲੇ ਵਾਸਤੇ ਕੰਮ ਕਰੇ। ਸਾਨੂੰ vote ਪਾਉਣੀ ਚਾਹੀਦੀ ਹੈ, ਚਾਹੇ ਅਸੀਂ ਗੁੱਸੇ ਗੁੱਸੇ ਹੋਈਏ ਜਾਂ ਅਸੀਂ ਖੁਸ਼ ਹੋਈਏ ਜਾਂ ਕਿਸੇ ਵੀ ਸਾਡਾ ਜੋ ਕਿ ਮੂਡ ਬਣਿਆ ਹੋਵੇ, ਸਾਨੂੰ ਹਰ ਥਾਂ 'ਤੇ ਜਾਂ ਹਰ ਸਮੇਂ vote ਪਾਉਣੀ ਚਾਹੀਦੀ। ਜੇਕਰ vote ਨਹੀਂ ਪਾਵਾਂਗੇ ਤਾਂ ਜੋ ਕਿ ਸਾਡੀ vote ਕੈਂਸਲ ਹੋ ਜਾਵੇਗੀ, ਸਾਨੂੰ ਦੁਬਾਰਾ vote ਪਾਉਣ ਦਾ ਅਧਿਕਾਰ ਨਹੀਂ ਮਿਲੇਗਾ ਅਤੇ ਸਾਡੇ ਅਸੀਂ ਜੋ ਕਿ vote ਪਾਉਣ ਦੇ ਅਧਿਕਾਰ ਤੋਂ ਟੁੱਟ ਜਾਵਾਂਗੇ, ਸਾਡਾ ਜੋ ਕਿ ਉਸ ਦਾ ਸੁਪਨਾ ਸਾਡੀ ਮਿੱਟੀ ਵਿੱਚ ਮਿੱਟੀ ਵਿੱਚ ਮਿਟ ਜਾਵੇਗਾ। ਅਤੇ ਇਸ ਨਾਲ ਕਰਕੇ ਸਾਨੂੰ ਹਰ ਇੱਕ ਇਨਸਾਨ ਨੂੰ vote ਪਾਉਣੀ ਚਾਹੀਦੀ ਹੈ। Vote ਸਹੀ ਪਾਓ ਤਾਂ ਕਿ ਸਾਡੀ ਸਰਕਾਰ ਹੀ ਸਹੀ ਆਵੇ। ਸਹੀ ਸਰਕਾਰ ਜੋ ਕਿ ਸਹੀ ਫੈਸਲਾ ਦੇਵੇਗੀ, ਚੰਗੀ ਸਰਕਾਰ ਜੋ ਕਿ ਵਧੀਆ ਸਰਕਾਰ ਹੋਵੇਗੀ, ਉਹ ਹਮੇਸ਼ਾ ਲੋਕਾਂ ਨੂੰ ਦੁੱਖ ਤਕਲੀਫਾਂ ਸੁਣੇਗੀ ਅਤੇ ਉਹਨਾਂ ਨੂੰ ਦੂਰ ਕਰਨ ਵਿੱਚ ਆਪਣੀ ਪੂਰੀ ਮਦਦ ਕਰੇਗੀ। ਅਤੇ ਜਾਂਦੇ ਗੱਲ ਕਹਿੰਦੇ ਕਿ ਹਮੇਸ਼ਾ ਸਰਕਾਰ ਦਾ ਜੋ ਕਿ ਸਾਥ ਦਿਆ ਕਰੋ, ਵੀ ਸਰਕਾਰਾਂ ਜੋ ਵੀ ਕੁਝ ਕਰਦੀਆਂ ਨੇ ਸਾਡੇ ਭਲੇ ਵਾਸਤੇ ਕੰਮ ਕਰਦੀਆਂ ਨੇ। ਉਹ ਸਾਨੂੰ ਕਦੇ ਵੀ ਦੁੱਖ ਤਕਲੀਫ ਨਹੀਂ ਪਹੁੰਚਾਉਣੀ ਚਾਹੁੰਦੀਆਂ। ਅਤੇ ਸਾਨੂੰ ਵੱਧ ਤੋਂ ਵੱਧ ਸਰਕਾਰਾਂ ਜੋ ਕਿ ਵਧੀਆ ਸਰਕਾਰਾਂ ਚੁਣ ਚੁਣਨੀ ਚਾਹੀਦੀਆਂ ਤਾਂ ਕਿ ਜੋ ਕਿ ਸਰਕਾਰ ਸਾਡੇ ਜੋ ਕਿ ਸਮਾਜ ਵਾਸਤੇ ਕੁਝ ਕਰ ਸਕੇ, ਸਾਨੂੰ ਵਧੀਆ ਜੋ ਕਿ ਸਹੂਲਤ ਦੇ ਸਕੇ। ਧੰਨਵਾਦ।